26 ਜਨਵਰੀ ਤੋਂ ਆਰਡਰ ਕਰਤੇ ਸਾਰੇ ਪੰਜਾਬ ਦੇ, ਚਾਹੇ ਤਹਿਸੀਲ ਦਾ ਹਸਪਤਾਲ ਹੈ, ਚਾਹੇ ਸਬ ਤਹਿਸੀਲ ਦਾ ਹਸਪਤਾਲ ਹੈ, ਚਾਹੇ ਜ਼ਿਲ੍ਹੇ ਦਾ ਹਸਪਤਾਲ ਹੈ, ਸਾਰੀਆਂ ਦਵਾਈਆਂ ਜੋ ਹਸਪਤਾਲ ਨੇ ਉਹਦੇ ਅੰਦਰੋਂ ਮਿਲਣਗੀਆਂ। ਔਰ ਐਸਐਮਓ ਤੇ ਸੀਐਮਓ ਨੂੰ ਸਖਤ ਆਰਡਰ ਕਰਤੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ। ਜੇ ਕੋਈ ਇਹੋ ਜਿਹੀ ਦਵਾਈ ਜਿਹੜੀ ਅੰਦਰ ਹੈ ਨਹੀਂ ਸਟੋਰ 'ਚ, ਹਸਪਤਾਲ ਵਾਲੇ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਉਹਦੇ ਵਾਸਤੇ ਡਾਕਟਰ ਖੁਦ ਜਾਊਗਾ ਲੈਣ, ਮਰੀਜ਼ ਨੂੰ ਨਹੀਂ ਭੇਜਿਆ ਜਾਊਗਾ ਜੀ ਬਾਹਰ। ਕੋਈ ਐਕਸਰੇ, ਕੋਈ ਅਲਟਰਾਸਾਊਂਡ ਦੀਆਂ ਮਸ਼ੀਨਾਂ ਸਭ ਲਾਤੀਆਂ। ਜੇ ਨਹੀਂ ਹੈਗੀਆਂ ਕਿਸੇ ਹਸਪਤਾਲ 'ਚ, ਪ੍ਰਾਈਵੇਟ ਵਾਲਿਆਂ ਨੂੰ ਇੰਪੈਨਲ ਕਰਤਾ ਨਾਲ ਕਿ ਭਾਈ ਤੁਸੀਂ ਐਕਸਰੇ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ, ਇਲਾਜ ਕਰੀਏ। ਇਸ ਕਰਕੇ ਨਹੀਂ ਹੁਣ ਕਿਸੇ ਦਾ ਇਲਾਜ ਰੁਕੂਗਾ ਵੀ ਐਕਸਰੇ ਟਾਈਮ ਤੇ ਨਹੀਂ ਹੋ ਸਕਿਆ।
ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਮੁੱਖ ਮੰਤਰੀ bhagwant mann ਖੁੱਲ੍ਹ ਕੇ ਬੋਲੇ ਨੇ। ਉਹਨਾਂ ਕਿਹਾ ਕਿ 829 ਮੁਹੱਲਾ ਕਲੀਨਿਕ ਉਹਨਾਂ ਦੀ ਸਰਕਾਰ ਦੇ ਵੱਲੋਂ ਖੋਲ੍ਹੇ ਗਏ, 1.25 ਕਰੋੜ ਮਰੀਜ਼ ਉੱਥੋਂ ਦਵਾਈ ਲੈ ਕੇ ਠੀਕ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਸਪਤਾਲਾਂ ਦੇ ਵਿੱਚੋਂ ਹੁਣ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਐਸਐਮਓ ਨੂੰ ਵੀ ਸਖਤ ਆਰਡਰ ਕੀਤੇ ਗਏ ਨੇ ਕਿ ਕੋਈ ਵੀ ਦਵਾਈ ਬਾਹਰੋਂ ਨਾ ਲਿਖ ਕੇ ਦਿੱਤੀ ਜਾਵੇ ਅਤੇ ਜੇਕਰ ਕੋਈ ਦਵਾਈ ਹਸਪਤਾਲ ਵਿੱਚ ਨਹੀਂ ਮਿਲ ਰਹੀ ਤਾਂ ਉਸ ਨੂੰ ਲੈਣ ਲਈ ਖੁਦ ਡਾਕਟਰ ਬਾਹਰ ਜਾਏਗਾ, ਮਰੀਜ਼ ਨੂੰ ਬਾਹਰ ਦਵਾਈ ਲੈਣ ਦੇ ਲਈ ਨਹੀਂ ਭੇਜਿਆ ਜਾਵੇਗਾ। ਉਹਨਾਂ ਕਿਹਾ ਕਿ ਹਸਪਤਾਲਾਂ ਦੇ ਵਿੱਚ ਮਸ਼ੀਨਾਂ ਵੀ ਲਗਾ ਦਿੱਤੀਆਂ ਗਈਆਂ ਨੇ, ਐਕਸਰੇ ਵਗੈਰਾ ਸਭ ਕੁਝ ਫ੍ਰੀ ਹੋ ਰਿਹਾ, ਪਰ ਜੇਕਰ ਕਿਸੇ ਹਸਪਤਾਲ ਦੇ ਵਿੱਚ ਅਜੇ ਤੱਕ ਕੋਈ ਮਸ਼ੀਨ ਨਹੀਂ ਹੈ ਤਾਂ ਉਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਐਕਸਰੇ ਕਰਵਾਉਣ ਦੇ ਲਈ ਭੇਜਿਆ ਜਾਂਦਾ ਹੈ ਤੇ ਉਸ ਦਾ ਸਾਰਾ ਖਰਚਾ ਸਰਕਾਰ ਦੇਵੇਗੀ।
ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। 829 ਮੁਹੱਲਾ ਕਲੀਨਿਕ, aam aadmi clinic ਹੋ ਗਏ ਜੀ। 1.25 ਕਰੋੜ ਦੇ ਨੇੜੇ ਤੇੜੇ ਬੰਦਾ ਉੱਥੇ ਆ ਕੇ ਦਵਾਈ ਲੈ ਕੇ ਜਾ ਚੁੱਕਿਆ ਵਾਪਸ। ਵੱਡੇ ਹਸਪਤਾਲਾਂ 'ਚ ਲਾਈਨਾਂ 'ਚ ਨਹੀਂ ਲੱਗਣਾ ਪਿਆ। 26 ਜਨਵਰੀ ਤੋਂ ਆਰਡਰ ਕਰਤੇ ਸਾਰੇ ਪੰਜਾਬ ਦੇ, ਚਾਹੇ ਤਹਿਸੀਲ ਦਾ ਹਸਪਤਾਲ ਹੈ, ਚਾਹੇ ਸਬ ਤਹਿਸੀਲ ਦਾ ਹਸਪਤਾਲ ਹੈ, ਚਾਹੇ ਜ਼ਿਲ੍ਹੇ ਦਾ ਹਸਪਤਾਲ ਹੈ, ਸਾਰੀਆਂ ਦਵਾਈਆਂ ਜੋ ਹਸਪਤਾਲ ਨੇ ਉਹਦੇ ਅੰਦਰੋਂ ਮਿਲਣਗੀਆਂ। ਔਰ ਐਸਐਮਓ ਤੇ ਸੀਐਮਓ ਨੂੰ ਸਖਤ ਆਰਡਰ ਕਰਤੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ। ਜੇ ਕੋਈ ਇਹੋ ਜਿਹੀ ਦਵਾਈ ਜਿਹੜੀ ਅੰਦਰ ਹੈ ਨਹੀਂ ਸਟੋਰ 'ਚ, ਹਸਪਤਾਲ ਵਾਲੇ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਉਹਦੇ ਵਾਸਤੇ ਡਾਕਟਰ ਖੁਦ ਜਾਊਗਾ ਲੈਣ, ਮਰੀਜ਼ ਨੂੰ ਨਹੀਂ ਭੇਜਿਆ ਜਾਊਗਾ ਜੀ ਬਾਹਰ। ਕੋਈ ਐਕਸਰੇ, ਕੋਈ ਅਲਟਰਾਸਾਊਂਡ ਦੀਆਂ ਮਸ਼ੀਨਾਂ ਸਭ ਲਾਤੀਆਂ। ਜੇ ਨਹੀਂ ਹੈਗੀਆਂ ਕਿਸੇ ਹਸਪਤਾਲ 'ਚ, ਪ੍ਰਾਈਵੇਟ ਵਾਲਿਆਂ ਨੂੰ ਇੰਪੈਨਲ ਕਰਤਾ ਨਾਲ ਕਿ ਭਾਈ ਤੁਸੀਂ ਐਕਸਰੇ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ, ਇਲਾਜ ਕਰੀਏ। ਇਸ ਕਰਕੇ ਨਹੀਂ ਹੁਣ ਕਿਸੇ ਦਾ ਇਲਾਜ ਰੁਕੂਗਾ ਵੀ ਐਕਸਰੇ ਟਾਈਮ ਤੇ ਨਹੀਂ ਹੋ ਸਕਿਆ, ਅਲਟਰਾਸਾਊਂਡ ਜਾਂ ਐਮਆਰਆਈ ਟਾਈਮ ਤੇ ਨਹੀਂ ਹੋ ਸਕੀ, ਇਸ ਕਰਕੇ ਇਲਾਜ ਨਹੀਂ ਰੁਕੂਗਾ।
ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ।
ਦੱਸਦੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਸਿਹਤ ਸਹੂਲਤਾਂ ਬਾਰੇ ਵੱਡੇ ਦਾਅਵੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਹਸਪਤਾਲਾਂ ਦੇ ਵਿੱਚ ਹੁਣ ਮਰੀਜ਼ਾਂ ਨੂੰ ਮੁਫਤ ਦਵਾਈਆਂ ਮਿਲ ਰਹੀਆਂ ਨੇ ਤੇ ਬਾਹਰੋਂ ਕੋਈ ਵੀ ਦਵਾਈ ਲਿਖ ਕੇ ਨਹੀਂ ਦਿੱਤੀ ਜਾਂਦੀ। ਇੱਥੋਂ ਤੱਕ ਕਿ ਡਾਕਟਰ ਖੁਦ ਹੀ ਮਰੀਜ਼ਾਂ ਦੀ ਦਵਾਈ ਬਾਹਰੋਂ ਲੈ ਕੇ ਆਵੇਗਾ ਤੇ ਮਰੀਜ਼ਾਂ ਨੂੰ ਬਾਹਰ ਦਵਾਈ ਲੈਣ ਦੇ ਲਈ ਨਹੀਂ ਭੇਜਿਆ ਜਾਵੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਈਆਂ ਜਾਣ, ਤਾਂ ਜੋ ਉਹ ਪੰਜਾਬ ਦੇ ਹੱਕਾਂ ਦੇ ਲਈ kendra sarkar ਅੱਗੇ ਆਪਣੀ ਲੜਾਈ ਲੜ ਸਕੇ। Bureau report, Punjabi Lok channel.